ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਵਧਾਈਆਂ ਕਿਉਂਕਿ ਅਸੀਂ ਆਪਣਾ YouTube channel ਤੇ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਗਏ। ਤੁਸੀਂ ਵੀ YouTube family ਦਾ ਹਿੱਸਾ ਹੋ, ਸੋ ਤੁਸ- ਤੁਹਾਨੂੰ ਮੁਬਾਰਕਾਂ ਦੇਣੀਆਂ ਮੇਰਾ ਬਣਦਾ ਸੀਗਾ। ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਵੀ ਇੱਕ ਹਜ਼ਾਰ ਸਬਸਕ੍ਰਾਈਬਰ ਆਪਾਂ ਵੀ ਵਿਦਇਨ ਚਾਰ ਡੇਜ਼ ਦੇ ਵਿੱਚ ਵਿੱਚ ਆਪਾਂ ਇਹ ਕੰਪਲੀਟ ਕਰ ਲਏ, ਜਦੋਂ ਦਾ ਮੈਂ YouTube ਤੇ ਚੈਨਲ ਕੰਮ ਕਰਨ ਲੱਗਿਆ, ਪੰਜਵੇਂ ਦਿਨ ਤੋਂ ਬਾਅਦ ਹੁਣ ਤੱਕ ਪੰਜਵੇਂ ਦਿਨ ਬਾਅਦ ਆਪਾਂ ਇਹ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਲਏ। ਜੇਕਰ ਤੁਸੀਂ ਵੀ ਮੇਰੀ ਪੂਰੀ ਸਟ੍ਰੈਟਜੀ ਦੇਖਣਾ ਚਾਹੁੰਦੇ ਵੀ ਮੈਂ ਕਿੱਦਾਂ ਕਿੱਦਾਂ ਕੰਪਲੀਟ ਕੀਤਾ, ਮੈਂ ਐਨ ਕਲੀਅਰ ਗੱਲਾਂ ਕੀਤੀ ਪਿਆ, ਤੁਹਾਨੂੰ ਸਾਰਾ ਕੁਝ ਸਮਝ ਆ ਜਾਣਾ। ਤੁਸੀਂ ਇੱਕ ਵਾਰੀ ਵੀਡੀਓਜ਼ 'ਤੇ ਜਾਓ, ਧਿਆਨ ਨਾਲ ਦੇਖੋ ਵੀ ਕਿਆ ਗੱਲਾਂ ਮੈਂ ਦੱਸ ਰਿਹਾ। ਜੇ ਮੈਂ ਮੋਟਾ ਮੋਟਾ ਗੱਲ ਦੱਸਾਂ ਦੋਸਤੋ, ਕੁਝ ਮੁਸ਼ਕਿਲ ਨਹੀਂ ਹੈ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਨਾ, ਬਹੁਤ ਆਸਾਨ ਹੈ। ਬਹੁਤ ਜਲਦੀ ਸਾਡਾ ਚਾਰ ਹਜ਼ਾਰ ਘੰਟੇ ਦਾ ਵਾਚਿੰਗ ਟਾਈਮ ਵੀ ਕੰਪਲੀਟ ਕਰ ਲੈਣਾ। I think ਇੱਕ ਦਾ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਕੰਪਲੀਟ ਹੋ ਜਾਣਾ, ਉਹ ਵੀ ਨੋਰਮਲ ਜੀ ਗੱਲ ਹੈ। ਉਸ ਤੋਂ ਬਾਅਦ ਸਾਡਾ ਚੈਨਲ ਮੋਨੇਟਾਈਜ਼, ਪੈਸੇ ਆਣੇ ਸਟਾਰਟ, ਫਿਰ ਸਾਡੇ ਮਜ਼ੇ। ਤੁਸੀਂ ਵੀ ਲੈ ਸਕਦੇ ਹੋ ਈਜ਼ੀਲੀ। YouTube ਦੇ ਨਾਲ ਰਿਲੇਟਡ ਜਿੰਨੀ ਵੀ ਜਿੰਨਾ ਵੀ ਕੰਟੈਂਟ ਹੁੰਦਾ, ਕਿੱਦਾਂ ਆਪਾਂ ਚੈਨਲ ਨੂੰ ਗਰੋ ਕਰੀਏ, ਕਿਹੜੀ ਕਿਹੜੀ ਚੀਜ਼ਾਂ ਦਾ ਖਿਆਲ ਰੱਖੀਏ, ਟ੍ਰਿਕਸ ਵਗੈਰਾ ਸਭ ਕੁਝ ਆਪਾਂ ਲਿਆਂਦੇ ਰਹਿੰਦੇ, ਤੇ ਮਨੀ ਨਾਲ ਅਰਨਿੰਗ ਕਿੱਦਾਂ ਕਰੀਏ ਆਨਲਾਈਨ, ਇਹ ਸਾਰੇ ਟੌਪਿਕ ਆਪਾਂ ਕਵਰ ਕਰਦੇ। ਸੋ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਟੌਪਿਕਸ ਜੇਕਰ ਦੇਖਣਾ ਚਾਹੁੰਦੇ ਦੇਖ ਵੀ ਸਕਦੇ ਹੋ, ਇਨ ਫਿਊਚਰ ਵੀ ਦੇਖਣ ਨੂੰ ਮਿਲ ਜਾਣੇ। ਸੋ ਮਿਲਦੇ ਹਾਂ ਇੱਕ ਵਧੀਆ ਜਿਹੇ ਟੌਪਿਕ ਲੈ ਕੇ। Thank you for watching this video.